ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਔਰ ਅੱਜ ਆਪਾਂ ਕਰਨੀ ਹੈ ਜੀ ਸਪਰੇਅ, ਕਿਉਂਕਿ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਈਡ ਤੋਂ ਤਾਂ ਅਮਰੂਦ ਦੇ ਬੂਟੇ ਬਿਲਕੁਲ ਠੀਕ ਨੇ। ਆਹ ਦੇਖੋ, ਫਲ ਬਿਲਕੁਲ ਠੀਕ ਹੈ, ਇਹ ਵੀ ਫਲ ਹੈਲਦੀ ਹੈ ਜੀ, ਪਰ ਕਿਤੇ ਕਿਤੇ ਤੇ ਮਿਲੀ ਬਕਸ ਦਾ ਅਟੈਕ ਹੋ ਚੁੱਕਿਆ। ਦੇਖੋ ਫਰੈਂਡਸ, ਕਿੰਨਾ ਜ਼ਿਆਦਾ ਅਟੈਕ ਹੋਇਆ ਇਸ ਫਲ ਤੇ। ਇਹ ਤੇ ਬਹੁਤ ਜ਼ਿਆਦਾ ਮਿਲੀ ਬਕਸ ਨੇ, ਤੇ ਮਿਲੀ ਬਕਸ ਦੇ ਅਟੈਕ ਤੋਂ ਬਚਣ ਲਈ ਘਰ ਦੇ ਵਿੱਚ ਮੈਂ ਤਿਆਰ ਕੀਤਾ ਸੀ ਲਿਕੁਇਡ ਫਰਟੀਲਾਈਜ਼ਰ, ਔਰ ਅੱਜ ਆਪਾਂ ਉਹਦੀ ਇਹਦੇ ਉੱਤੇ ਸਪਰੇਅ ਕਰਾਂਗੇ। ਲਿਕੁਇਡ ਫਰਟੀਲਾਈਜ਼ਰ ਕਿਵੇਂ ਬਣਦਾ ਉਹਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸਪਰੇਅ ਕਰਨ ਲਈ ਪੰਪ ਦੀ ਵਰਤੋਂ ਕਰਨੀ ਪੈਣੀ ਹੈ ਜੀ। ਉਹ ਤੁਹਾਨੂੰ ਟੂਲਸ ਜਿਹੜੇ ਹੁੰਦੇ ਨੇ ਕੁਛ ਕੁ ਲੈਣੀ ਪੈਂਦੇ ਨੇ, ਆਪਾਂ ਆ ਕੇ ਸਾਨੂੰ ਪਰੇਸ਼ਾਨ ਕਰਦਾ ਜੀ, ਉਹਦੇ ਕਰਕੇ ਤੁਹਾਡੇ ਨਾਲ ਇਹ ਜਾਣਕਾਰੀ ਸ਼ੇਅਰ ਕਰਨੀ ਜ਼ਰੂਰੀ ਸਮਝੀ, ਇਸ ਲਈ ਤੁਸੀਂ ਅਖੀਰ ਤੱਕ ਮੇਰੀ ਵੀਡੀਓ ਦੇ ਵਿੱਚ ਬਣੇ ਰਹੋ। ਨੇ ਫਿਰ ਮਿਲੀ ਬਕਸ ਤੋਂ ਛੁਟਕਾਰਾ ਪਾਉਣ ਲਈ ਕੁਝ ਘਰੇਲੂ ਉਪਾਏ ਵਰਤੇ ਨੇ, ਜਿਨ੍ਹਾਂ ਵਿੱਚ ਤੁਹਾਨੂੰ ਦੱਸਾਂਗੇ ਕਿ ਕਿੰਨੀ ਕੁ ਮਾਤਰਾ ਦੇ ਵਿੱਚ ਤੁਸੀਂ ਘਰ ਘਰ ਦੇ ਵਿੱਚ ਖਾਦ ਤਿਆਰ ਕਰ ਸਕਦੇ ਹੋ, ਕਿੰਨੇ ਪਾਣੀ ਦੇ ਵਿੱਚ ਮਿਕਸ ਕਰਕੇ ਤੁਸੀਂ ਕਿੱਦਾਂ ਖਾਦ ਦੇਣੀ ਆ, ਕਿੱਦਾਂ ਖਾਦ ਦੀ ਸਪਰੇਅ ਕਰਨੀ ਆ। ਛੋਟੀਆਂ ਛੋਟੀਆਂ ਜਾਣਕਾਰੀਆਂ ਲਈ ਬਣੇ ਰਹੋ ਸਾਡੀ ਵੀਡੀਓ ਦੇ ਵਿੱਚ ਜੀ ਅਖੀਰ ਤੱਕ। ਤੁਹਾਨੂੰ ਇਸ ਬਾਰੇ ਆਪਾਂ ਦੱਸੀਏ, ਕਿਉਂਕਿ ਸਪਰੇਅ ਤੋਂ ਬਿਨਾਂ ਨਹੀਂ ਹੁੰਦੀ, ਤਾਂ ਇਹ ਤੁਹਾਨੂੰ ਆਪਣੇ ਘਰ ਦੇ ਵਿੱਚ ਬਗੀਚਾ ਬਣਾਉਣਾ ਹੈ ਤਾਂ ਇਹ ਪੰਪ ਦੀ ਤੁਹਾਨੂੰ ਜ਼ਰੂਰਤ ਪੈਣੀ ਆ ਫਰੈਂਡਸ। ਤੇ ਇਹ ਤਕਰੀਬਨ ਦੋ ਢਾਈ ਸੌ ਤੱਕ ਆ ਜਾਂਦਾ ਹੈ ਆਸਾਨੀ ਨਾਲ, ਤੇ ਬਾਕੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਉਸ ਹਿਸਾਬ ਨਾਲ ਰੇਟ ਹੁੰਦੇ ਨੇ। ਤੇ ਜਿਹੜਾ ਇਹਦੇ ਉੱਪਰ ਇਹ ਲੱਗਿਆ ਹੋਇਆ ਡੰਡੀ ਜੀ, ਇਹਦੇ ਨਾਲ ਨਾ ਫਰੈਂਡਸ ਪ੍ਰੈਸ਼ਰ ਬਣਦਾ ਪੰਪ ਦੇ ਵਿੱਚ, ਠੀਕ। ਹਾਂਜੀ, ਇਹ ਹੈਗਾ ਬਾਰਾਂ ਸੌ ਪੰਜਾਹ ਐਮ ਐਲ ਦਾ ਪੰਪ ਜੀ। ਮੈਂ ਘਰੇ ਨਾ ਫਰਟੀਲਾਈਜ਼ਰ ਤਿਆਰ ਕੀਤਾ ਹੈ, ਉਹਦੀ ਵੀਡੀਓ ਮੈਂ ਵੈਸੇ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਹੋਈ ਆ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਆਪਣਾ। ਬਾਕੀ ਇਹਦੇ ਵਿੱਚ ਲਿੰਕ ਸ਼ੇਅਰ ਕਰ ਦਾਂਗੇ, ਤੁਸੀਂ ਉੱਥੋਂ ਵੀ ਵੀਡੀਓ ਚੈੱਕ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਆਪਾਂ ਨੇ ਜਿਹੜਾ ਫਰਟੀਲਾਈਜ਼ਰ ਤਿਆਰ ਕੀਤਾ ਹੈ, ਮੇਰੇ ਕੋਲ ਵੈਸੇ ਤਾਂ ਅਸੀਂ ਮਿਕਸ ਫਰਟੀਲਾਈਜ਼ਰ ਕਿਚਨ ਵੇਸਟ ਤੋਂ ਤਿਆਰ ਕਰਦੇ ਹਾਂ, ਜਿਹਦੇ ਵਿੱਚ ਹਰ ਤਰ੍ਹਾਂ ਦੇ ਛਿਲਕੇ ਛੋਟੇ ਛੋਟੇ ਪੀਸ 'ਚ ਕੱਟ ਕੇ ਬਣਾਇਆ ਜਾਂਦਾ, ਪਰ ਮੈਂ ਇਸ ਵਾਰ ਇਹਦੇ ਵਿੱਚ ਸਿਰਫ ਪਿਆਜ਼ਾਂ ਦੇ ਛਿਲਕੇ ਔਰ ਬਾਕੀ ਥੋੜ੍ਹੇ ਬਹੁਤ ਹੀ ਛਿਲਕੇ ਐਡ ਕੀਤੇ ਨੇ। ਸਭ ਤੋਂ ਵੱਧ ਮੈਂ ਪਿਆਜ਼ਾਂ ਦਾ ਡੋਜ਼ ਰੱਖਿਆ ਇਹਦੇ ਵਿੱਚ ਜੀ। ਇੱਕ ਪਿਆਜ਼ ਮੇਰੇ ਕੋਲ ਸਾਬਤ ਸੀ ਤਾਂ ਇੱਕ ਪਿਆਜ਼ ਮੈਂ ਪੂਰਾ ਇਹਦੇ ਵਿੱਚ ਪਾਇਆ ਸੀ। ਔਰ ਇਸ ਤਰ੍ਹਾਂ ਕਰਦੇ ਹੋਏ ਆਪਾਂ ਇੱਕ ਇੱਕ ਲੀਟਰ ਕਰਕੇ ਪਾਣੀ ਜਮ੍ਹਾਂ ਕੀਤਾ ਜੀ। ਜਿਵੇਂ ਤੁਹਾਡੇ ਕੋਲ ਪਿਆਜ਼ਾਂ ਦਾ ਇੱਕ ਲੀਟਰ ਪਾਣੀ, ਉਹਦੇ ਵਿੱਚ ਤੁਸੀਂ ਇੱਕ ਲੀਟਰ ਨੋਰਮਲ ਪਾਣੀ ਐਡ ਕਰਨਾ ਜੀ। ਫਰਟੀਲਾਈਜ਼ਰ ਇੱਕ ਲੀਟਰ, ਇੱਕ ਲੀਟਰ ਨੋਰਮਲ ਪਾਣੀ, ਤੇ ਫਿਰ ਉਹ ਆਪਾਂ ਸਪਰੇਅ ਕਰਨੀ ਸ਼ੁਰੂ ਕਰਦੇ ਹਾਂ। ਔਰ ਕਿੰਨਾ ਇਹ 'ਤੇ ਫਰਟੀਲਾਈਜ਼ਰ ਵਰਤਿਆ ਜਾਂਦਾ ਉਹਦੇ ਬਾਰੇ ਤੁਹਾਨੂੰ ਮੈਂ ਅਖੀਰ ਵਿੱਚ ਦੱਸਦੀ ਹਾਂ। ਤਾਂ ਆਪਾਂ ਇੱਕ ਲੀਟਰ ਤੋਂ ਸ਼ੁਰੂ ਕਰਦੇ ਹਾਂ ਇਹਨੂੰ ਅਮਰੂਦ ਨੂੰ ਸਪਰੇਅ ਕਰਨੀ ਜੀ। ਬਾਕੀ ਉਸ ਤੋਂ ਬਾਅਦ ਵੀਡੀਓ ਦੇ ਵਿੱਚ ਬਣੇ ਰਹੋ, ਅਖੀਰ ਦੇ ਵਿੱਚ ਦੱਸਦੇ ਆ ਤੁਹਾਨੂੰ ਕਿ ਕਿੰਨੇ ਲੀਟਰ ਪਾਣੀ ਲੱਗਿਆ। ਦਾ ਅਟੈਕ ਹੈ ਇਹਦੇ ਵਿੱਚ ਮਿਲੀ ਬਕਸ ਦਾ, ਆਹ ਦੇਖੋ ਜੀ। ਤੇ ਮਿਲੀ ਬਕਸ ਦੇ ਅਟੈਕ ਲਈ ਅਸੀਂ ਲਿਕੁਇਡ ਫਰਟੀਲਾਈਜ਼ਰ ਟਰਾਈ ਕਰਦੇ ਆ। ਇਹ ਆਪਾਂ ਜੀ ਸਵੇਰ ਦੇ ਟਾਈਮ ਹੀ ਵਰਤ ਰਹੇ ਆ ਲਿਕੁਇਡ ਫਰਟੀਲਾਈਜ਼ਰ। ਆਹ ਦੇਖੋ, ਆਹ ਅਮਰੂਦ ਵੀ ਕਿੰਨਾ ਖਰਾਬ ਹੋ ਚੁੱਕਿਆ ਜੀ। ਜਿਹੜਾ ਮਿਲੀ ਬਗਸ ਨੇ ਅਗਰ ਇੱਕ ਵਾਰ ਪਲਾਂਟਸ ਤੇ ਆ ਜਾਣ ਤਾਂ ਇਹ ਪਲਾਂਟਸ ਨੂੰ ਪੂਰਾ ਖਰਾਬ ਕਰ ਦਿੰਦੇ ਆ ਨੇ, ਇਸ ਲਈ ਇਹਨਾਂ ਦਾ ਹੱਲ ਕੱਢਣਾ ਬਹੁਤ ਜ਼ਰੂਰੀ ਹੁੰਦਾ। ਤੇ ਆਪਾਂ ਇਹ ਤੇ ਹੁਣ ਸਪਰੇਅ ਸ਼ੁਰੂ ਕਰਦੇ ਹਾਂ ਤੇ ਇਹਦੇ ਨਾਲ ਬਹੁਤ ਆਸਾਨੀ ਨਾਲ ਸਪਰੇਅ ਦਿੱਤੀ ਜਾਂਦੀ ਹੈ ਫਰੈਂਡਸ। ਆਹ ਦੇਖੋ ਇਹਦਾ ਪ੍ਰੈਸ਼ਰ ਕਿੰਨਾ ਵ ਦਿਖਾਇਓ ਇਹਦਾ ਪ੍ਰੈਸ਼ਰ। ਆਹ ਦੇਖੋ, ਇਹ ਪੰਪ ਕਰਨ ਤੋਂ ਬਾਅਦ ਪ੍ਰੈਸ਼ਰ ਬਹੁਤ ਵਧੀਆ ਬਣ ਜਾਂਦਾ ਇਹਦਾ ਤੇ ਆਸਾਨੀ ਨਾਲ ਬੜੇ ਦਰਖਤਾਂ ਤੇ ਸਪਰੇਅ ਹੋ ਜਾਂਦੀ ਹੈ ਫਰੈਂਡਸ, ਕਿਉਂਕਿ ਜਿਹੜੇ ਛੋਟੇ ਛੋਟੇ ਪਲਾਂਟ ਨੇ ਉਹਨਾਂ ਲਈ ਪੰਪ ਦੀ ਘੱਟ ਹੀ ਜ਼ਰੂਰਤ ਪੈਂਦੀ ਆ, ਔਰ ਜਿਹੜੇ ਬੜੇ ਦਰਖਤ ਨੇ ਉਹਨਾਂ ਲਈ ਤਾਂ ਤੁਹਾਨੂੰ ਪੰਪ ਲੈਣਾ ਹੀ ਪੈਣਾ। ਕਿਉਂਕਿ ਜਿਹੜੇ ਘਰ ਦੇ ਵਿੱਚ ਮੈਂ ਛੋਟੇ ਛੋਟੇ ਪਲਾਂਟ ਜਾਂ ਸਬਜ਼ੀਆਂ ਦੇ ਬੂਟੇ ਨੇ ਉਹਨਾਂ ਤੇ ਕਦੇ ਪੰਪ ਦੀ ਵਰਤੋਂ ਨਹੀਂ ਕੀਤੀ, ਪਰ ਇਸ ਸਾਲ ਮਿਲੀ ਬਗਸ ਦਾ ਅਟੈਕ ਹੋਇਆ ਤੇ ਇਸ ਕਰਕੇ ਇਹ ਪੰਪ ਅਸੀਂ ਸਾਨੂੰ ਖਰੀਦਣਾ ਪਿਆ। ਚਲੋ ਹੋਰ ਵੀ ਕੰਮ ਆ ਜਾਊਗਾ, ਕਿਉਂਕਿ ਜੇ ਆਪਣੇ ਬੂਟਿਆਂ ਨੂੰ ਮਿਲੀ ਬਗਸ ਲੱਗਦੇ ਨੇ ਉਹਨਾਂ ਨੂੰ ਤਾਂ ਆਪਾਂ ਆਸਾਨੀ ਨਾਲ ਹਟਾ ਸਕਦੇ ਹਾਂ, ਪਰ ਜਦੋਂ ਐਡੇ ਬੜੇ ਦਰਖਤ ਤੇ ਮਿਲੀ ਬਗਸ ਦਾ ਅਟੈਕ ਹੁੰਦਾ ਤਾਂ ਬਹੁਤ ਮੁਸ਼ਕਿਲ ਆਉਂਦੀ ਹੈ ਜੀ। ਇਹਨਾਂ ਨੂੰ ਬਹੁਤ ਮੁਸ਼ਕਿਲ ਤਰੀਕੇ ਨਾਲ ਹਟਦੇ ਨੇ ਮਿਲੀ ਬਗਸ, ਕਿਉਂਕਿ ਬਹੁਤ ਚਿਪਚਿਪੇ ਤਰ੍ਹਾਂ ਦੇ ਵਾਈਟ ਜਿਹੇ ਕੀੜੇ ਹੁੰਦੇ ਨੇ ਜੋ ਫਲ ਨੂੰ ਵੀ ਖਰਾਬ ਕਰ ਦਿੰਦੇ ਨੇ, ਬੂਟਿਆਂ ਨੂੰ ਵੀ ਖਰਾਬ ਕਰ ਦਿੰਦੇ ਨੇ। ਫਿਲਹਾਲ ਫਰੈਂਡਸ ਇੱਕ ਇੱਕ ਡੇ ਇੱਕ ਲੀਟਰ ਪਾਣੀ ਲੱਗਿਆ ਹੈ, ਉਹ ਤੋਂ ਹੀ ਸਪਰੇਅ ਹੋ ਰਹੀ ਹੈ ਜੀ। ਇਸ ਤਰ੍ਹਾਂ ਤੁਸੀਂ ਜਦੋਂ ਪ੍ਰੈਸ਼ਰ ਘੱਟ ਜਾਵੇ ਪੰਪ ਦਾ ਤਾਂ ਉਹਨੂੰ ਪੰਪ ਕਰ ਲਿਓ ਇੱਕ ਵਾਰ। ਪੰਪ ਕਰਨਾ ਜਦੋਂ ਹਵਾ ਜਮ੍ਹਾਂ ਹੋ ਜੂਗੀ ਤਾਂ ਚੰਗੀ ਤਰ੍ਹਾਂ ਪ੍ਰੈਸ਼ਰ ਬਣ ਕੇ ਸਪਰੇਅ ਹੋ ਜਾਂਦੀ ਹੈ ਜੀ। ਬਾਕੀ ਤੁਹਾਡੇ ਕੋਲ ਮਿਲੀ ਬਗਸ ਤੋਂ ਬਚਣ ਲਈ ਕੋਈ ਹੋਰ ਉਪਾਅ ਹੈਗਾ ਤਾਂ ਜ਼ਰੂਰ ਸ਼ੇਅਰ ਕਰਿਓ। ਮੈਂ ਵੈਸੇ ਕਿਚਨ ਵੇਸਟ ਔਰ ਖਾਸ ਕਰਕੇ ਪਿਆਜ਼ਾਂ ਦੇ ਛਿਲਕੇ ਜ਼ਿਆਦਾ ਰੱਖੇ ਨੇ, ਉਹ ਤੋਂ ਹੀ ਆਪਾਂ ਨੇ ਫਰਟੀਲਾਈਜ਼ਰ ਤਿਆਰ ਕੀਤਾ। ਔਰ ਇਸ ਤਰ੍ਹਾਂ ਤੁਸੀਂ ਵੀ ਘਰੇ ਫਰਟੀਲਾਈਜ਼ਰ ਤਿਆਰ ਕਰਕੇ ਮਿਲੀ ਬਗਸ ਦੇ ਅਟੈਕ ਤੋਂ ਬਚ ਸਕਦੇ ਹੋ, ਕਿਉਂਕਿ ਫਰੈਂਡਸ ਗਰਮੀ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਅਟੈਕ ਹੁੰਦਾ ਹੈ ਜੀ। ਤਾਂ ਤੁਸੀਂ ਦੇਖ ਲਓ, ਇਹ ਜੂਨ ਮਹੀਨਾ ਚੱਲ ਰਿਹਾ, ਜੂਨ ਦੇ ਮਹੀਨੇ ਦੇ ਵਿੱਚ ਮਿਲੀ ਬਗਸ ਨੇ ਬਹੁਤ ਨੁਕਸਾਨ ਕੀਤਾ, ਪਰ ਹਜੇ ਸ਼ੁਰੂਆਤ ਹੈ ਜੀ ਬੂਟੇ ਤੇ। ਤੇ ਕਈ ਫਰੈਂਡਸ ਨੇ ਮੈਨੂੰ ਦੱਸਿਆ ਸੀ ਮਿਲੀ ਬਗਸ ਤੋਂ ਬਚਣ ਦਾ ਤਰੀਕਾ ਦੱਸਿਓ, ਤਾਂ ਫਰੈਂਡਸ ਤੁਸੀਂ ਘਰੇ ਫਰਟੀਲਾਈਜ਼ਰ ਜ਼ਰੂਰ ਬਣਾਇਓ ਛਿਲਕਿਆਂ ਤੋਂ। ਪਿਆਜ਼ਾਂ ਦਾ ਛਿਲਕਾ ਜ਼ਰੂਰ ਐਡ ਕਰਿਓ ਜਦੋਂ ਤੁਸੀਂ ਲਿਕੁਇਡ ਫਰਟੀਲਾਈਜ਼ਰ ਬਣਾਉਣਾ। ਅਤੇ ਫਰਟੀਲਾਈਜ਼ਰ ਹੈ ਜਿਹੜਾ ਦੋ ਦਿਨ, ਦੋ ਤਿੰਨ ਦਿਨ 'ਚ ਬਣ ਕੇ ਬਿਲਕੁਲ ਤਿਆਰ ਹੋ ਜਾਂਦਾ। ਤਾਂ ਉਹਨੂੰ ਪਤਲੀ ਪੌਣੀ ਨਾਲ ਛਾਣ ਕੇ ਤੁਸੀਂ ਇਹਦੇ ਪੰਪ 'ਚ ਪਾਉਣਾ ਜੀ, ਨਹੀਂ ਫੇਰ ਨਾ ਇਹ ਜਿਹੜਾ ਪੰਪ ਹੈ ਉਹ ਖਰਾਬ ਹੋ ਸਕਦਾ। ਇਸ ਲਈ ਪੰਪ ਨੂੰ ਵੀ ਬਚਾਉਣ ਦਾ ਤਰੀਕਾ ਰੱਖਿਓ। ਪਤਲੀ ਛਾਨਣੀ ਨਾਲ ਛਾਣ ਕੇ ਤੁਸੀਂ ਨੇ ਲਿਕੁਇਡ ਫਰਟੀਲਾਈਜ਼ਰ ਦੇਣਾ। ਅਤੇ ਫਰੈਂਡਸ, ਜਿਹੜਾ ਅਸੀਂ ਇਹ 'ਤੇ ਹੁਣ ਲਿਕੁਇਡ ਯੂਜ਼ ਕੀਤਾ ਤਕਰੀਬਨ ਡੇਢ ਕੁ ਲੀਟਰ ਲੱਗਿਆ ਹੈ, ਕਿਉਂਕਿ ਜਿਸ ਹਿਸਾਬ ਨਾਲ ਬੂਟੇ ਦੀ ਗਰੋਥ ਹੁੰਦੀ ਹੈ ਉਸ ਹਿਸਾਬ ਨਾਲ ਹੀ ਲਿਕੁਇਡ ਫਰਟੀਲਾਈਜ਼ਰ ਦੀ ਵਰਤੋਂ ਹੋਊਗੀ। ਅਗਰ ਤੁਹਾਨੂੰ ਲੱਗੇ ਕਿ ਅੱਧਾ ਪਾਣੀ ਔਰ ਅੱਧਾ ਫ ਲਿਕੁਇਡ ਫਰਟੀਲਾਈਜ਼ਰ ਐਡ ਕਰਨਾ ਕੋਈ ਫਰਕ ਨਹੀਂ ਪਿਆ ਮਿਲੀ ਬਗਸ 'ਤੇ, ਤਾਂ ਤੁਸੀਂ ਉਹਦੇ ਵਿੱਚ ਪਾਣੀ ਦੀ ਮਾਤਰਾ ਹੋਰ ਘਟਾ ਦਿਓ ਜਾਂ ਫਿਰ ਬਿਨਾਂ ਪਾਣੀ ਤੋਂ ਵਰਤ ਕੇ ਜ਼ਰੂਰ ਦੇਖਿਓ। ਔਰ ਇਹਦਾ ਜਿਹੜਾ ਰਿਜ਼ਲਟ ਹੈ ਉਹ ਵੈਸੇ ਤਾਂ ਬਹੁਤ ਵਧੀਆ ਰਿਹਾ ਪਹਿਲਾਂ, ਅਤੇ ਹੁਣ ਬਾਕੀ ਤੁਹਾਡੇ ਨਾਲ ਇੱਕ ਵਾਰ ਹੋਰ ਵੀਡੀਓ ਬਣਾ ਕੇ ਸ਼ੇਅਰ ਕਰੂੰਗੀ ਜਦੋਂ ਮਿਲੀ ਬਗਸ ਹਟ ਗਈਆਂ, ਅਤੇ ਫਿਰ ਤੁਹਾਨੂੰ ਇਹਦੇ ਰਿਜ਼ਲਟ ਦਾ ਦੱਸੂੰਗੀ ਕੀ ਸਾਨੂੰ ਫਾਇਦਾ ਹੋਇਆ, ਕੀ ਨੁਕਸਾਨ ਹੋਇਆ। ਅਤੇ ਤੁਸੀਂ ਵੀ ਅਗਰ ਮਿਲੀ ਬਗਸ ਭਜਾ ਭਜਾਣਾ ਹੈ ਘਰ ਵਿੱਚ ਬੂਟਿਆਂ ਤੋਂ, ਤਾਂ ਤੁਸੀਂ ਅੱਧਾ ਲਿਕੁਇਡ ਫਰਟੀਲਾਈਜ਼ਰ ਔਰ ਪਾਣੀ ਮਿਕਸ ਕਰਿਓ। ਨਹੀਂ ਫਿਰ ਅਗਰ ਮਿਲੀ ਬਗਸ ਜ਼ਿਆਦਾ ਢੀਠ ਹੋਏ, ਨਹੀਂ ਮੰਨਦੇ ਹੋਏ ਸਪਰੇਅ ਨਾਲ, ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਲਿਕੁਇਡ ਫਰਟੀਲਾਈਜ਼ਰ ਦੇ ਵਿੱਚ ਪਾਣੀ ਐਡ ਨਾ ਕਰਿਓ, ਉਸ ਤਰੀਕੇ ਨਾਲ ਵੀ ਤੁਸੀਂ ਵਰਤ ਕੇ ਦੇਖ ਲਿਓ, ਕਿਉਂਕਿ ਆਪਾਂ ਨੇ ਤਾਂ ਸਿਰਫ ਪੱਤਿਆਂ 'ਤੇ ਸਪਰੇਅ ਕਰਨੀ ਹੈ, ਇਸ ਲਈ ਜੜ੍ਹਾਂ ਨੂੰ ਕੋਈ ਨੁਕਸਾਨ ਨਹੀਂ ਹੋਣਾ ਜੀ। ਪੱਤਿਆਂ 'ਤੇ ਸਪਰੇਅ ਕਰਨ ਨਾਲ ਮਿਲੀ ਬਗਸ ਭਜਾਣੇ ਨੇ ਜੋ ਕਿ ਆਸਾਨੀ ਨਾਲ ਚਲੇ ਜਾਣਗੇ। ਜ਼ਿਆਦਾ ਤਾਂ ਲਿਕੁਇਡ ਫਰਟੀਲਾਈਜ਼ਰ ਦਾ ਡਰ ਹੁੰਦਾ ਹੈ ਕਿ ਜੜ੍ਹਾਂ ਨਾ ਖਰਾਬ ਹੋਣ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਤਾਂ ਖਾਦਾਂ ਵੀ ਦੇਖ ਕੇ ਦੇਣੀਆਂ ਪੈਂਦੀਆਂ ਨੇ, ਉਸ ਹਿਸਾਬ ਨਾਲ ਉਹ ਗੱਲ ਹੁੰਦੀ ਆ। ਅਤੇ ਜਿਹੜਾ ਆਪਾਂ ਨੇ ਛਿੜਕਾਅ ਪੱਤਿਆਂ ਅਤੇ ਫਲਾਂ 'ਤੇ ਕਰਨਾ, ਉਹ ਹਿਸਾਬ ਨਾਲ ਆਪਾਂ ਲਿਕੁਇਡ ਫਰਟੀਲਾਈਜ਼ਰ ਨੂੰ ਡਾਇਰੈਕਟ ਵੀ ਪੱਤਿਆਂ 'ਤੇ ਵਰਤ ਸਕਦੇ ਹਾਂ। ਅਤੇ ਫਰੈਂਡਸ, ਬਾਕੀ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ। ਅਗਰ ਤੁਹਾਡੇ ਕੋਲ ਹੋਰ ਨਵੇਂ-ਨਵੇਂ ਆਈਡੀਆਸ ਨੇ ਤਾਂ ਉਹ ਵੀ ਸ਼ੇਅਰ ਕਰਿਓ। ਅਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਲਾਈਕ, ਕਮੈਂਟ ਕਰਨਾ ਔਰ ਸ਼ੇਅਰ ਕਰਨਾ ਨਾ ਭੁੱਲਿਓ। ਅਗਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਔਰ ਗਰਮੀਆਂ ਦੇ ਵਿੱਚ ਬਾਹਰ ਜਾਨਵਰਾਂ ਲਈ ਪਾਣੀ ਜ਼ਰੂਰ ਰੱਖਿਓ। ਡੇਲੀ ਪਾਣੀ ਨੂੰ ਸਾਫ਼ ਕਰਦੇ ਰਿਹਾ ਕਰੋ ਜੀ, ਕਿਉਂਕਿ ਗਰਮੀ ਕਾਰਨ ਪਾਣੀ ਬਹੁਤ ਜਲਦੀ ਖਰਾਬ ਹੋ ਜਾਂਦਾ। ਔਰ ਜਿੱਦਾਂ ਆਪਾਂ ਪਲਾਂਟਸ ਨੂੰ ਕੇਅਰ ਪਲਾਂਟਸ ਦੀ ਕੇਅਰ ਕਰਦੇ ਹਾਂ, ਤਾਂ ਆਪਾਂ ਵਾਹਿਗੁਰੂ ਦੇ ਦਿੱਤੀਆਂ ਦਾਤਾਂ ਦੀ ਵੀ ਕੇਅਰ ਕਰੀਏ ਜੀ। ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। Thank you for watching.